ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਕਣਕ ਬਾਰੇ, ਜਿਹੜੇ ਕਿ ਸਾਨੂੰ ਪੰਜ ਸਾਲ ਲਗਾਤਾਰ ਹੋ ਗਏ ਨੇ ਬਿਜਾਈ ਕਰਦਿਆਂ ਨੂੰ, ਤੇ ਇਸ ਵਾਰ ਛੇਵਾਂ ਸਾਲ ਵਾ, ਤੇ ਹਰ ਸਾਲ ਹੈਪੀ ਸੀਡਰ ਦੇ ਨਾਲ ਬਿਜਾਈ ਕਰੀਦੀ ਹੈ। ਤੇ ਕਣਕ ਦੀ ਵੈਰਾਈਟੀ ਹੈਗੀ ਜੀ ਇੱਕ ਸੌ ਸਤਾਸੀ। ਅੱਜ ਇਹ ਲਗਭਗ ਚੌਵੀ ਪੰਝੀ ਦਿਨਾਂ ਦੀ ਹੋ ਚੁੱਕੀ ਹੈ ਤੇ ਅੱਜ ਇਹਨੂੰ ਸਪਰੇਅ ਕਰਦੇ ਪਏ ਆ। ਤੇ ਆਹ ਸਪਰੇਅ ਕਰਦੇ ਪਏ ਜੀ ਨਦੀਨ ਵਾਲੀ, ਤੇ ਵੀਹ ਇੱਕੀ ਦਿਨਾਂ ਦਾ ਅੱਜ ਪਾਣੀ ਲਾਤਾ ਸੀ, ਤੇ ਹੁਣ ਵੱਤਰ ਆ ਗਈ। ਚੌਥੇ ਦਿਨ ਬਾਅਦ ਇਹਨੂੰ ਸਪਰੇਅ ਕਰਦੇ ਪਏ ਨੇ। ਹੋਰ ਇਹਨੂੰ ਅਜੇ ਤੱਕ ਕੱਖ ਨਹੀਂ ਪਾਇਆ, ਤੇ ਅੱਜ ਸਪਰੇਅ ਕਰਕੇ ਜਿਵੇਂ ਕੀਤੀ ਹੈ, ਤੇ ਕੱਲ੍ਹ ਇਹਨੂੰ ਯੂਰੀਆ ਦਾ ਪਹਿਲਾ ਸਾਣਾ ਦੇਵਾਂਗੇ। ਤੇ ਜੇ ਮੈਂ ਬੀਜਣ ਦੀ ਗੱਲ ਕਰਾਂ ਤਾਂ ਇਹ ਇਹ ਚਾਲੀ ਕਿਲੋ ਬੀਜ ਦੇ ਨਾਲ ਬੀਜੀ ਸੀ ਤੇ ਸੱਠ ਤੋਂ ਪੈਂਹਠ ਕਿਲੋ ਡੀਏਪੀ ਡਰਿਲ ਦੇ ਨਾਲ ਪਾਈ ਸੀ। ਤੁਸੀਂ ਵੇਖ ਸਕਦੇ ਹੋ ਕਣਕ ਹੈਪੀ ਦੀ ਬਿਜਾਈ ਬੂਥਿਆਂ ਦੇ ਵਿੱਚ ਤੇ ਕਿੰਨੀ ਕੁ ਜ਼ਿਆਦਾ ਗਰੋਥ ਹੋਈ ਹੈ। ਤੇ ਕਣਕ ਅਜੇ ਚੌਵੀ ਪੰਝੀਆਂ ਦਿਨਾਂ ਦੀ ਲਗਭਗ ਹੋ ਗਈ ਹੈ, ਤੇ ਪਹਿਲਾਂ ਹੀ ਹਜੇ ਹੋਰ ਇਹਨੂੰ ਕੱਖ ਨਹੀਂ ਪਾਇਆ, ਤੇ ਪਹਿਲਾਂ ਹੀ ਅਜੇ ਇਹਨੂੰ ਸਪਰੇਅ ਕਰ ਦੇਣ ਲੱਗੇ ਨਦੀਨ ਵਾਲੀ। ਤੇ ਨਦੀਨ ਇਹਦੇ ਵਿੱਚ ਕਿਤੇ ਕਿਤੇ ਉੱਗਣ ਡਿਆ ਸੀ, ਤੇ ਤਾਂ ਕਰਕੇ ਕਰਦੇ ਪਏ ਆ, ਤੇ ਉਹ ਮੇਰੇ ਨਾਲ ਦੀ ਸਪਰੇਅ ਕਰਦੇ ਪਏ ਨੇ। ਸੋ ਜਿਵੇਂ ਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਵਾਂ ਕਿ ਸਾਨੂੰ ਪੰਜਾਂ ਛੇਵਾਂ ਸਾਲ ਆ, ਤੇ ਹੈਪੀ ਸੀਡਰ ਦੇ ਨਾਲ ਬਿਜਾਈ ਵੀ ਪੰਜੇ ਪੰਜ ਸਾਲ ਹੋ ਗਏ ਲਗਾਤਾਰ ਕਰਦੇ ਨੂੰ, ਤੇ ਇਹ ਬੀਜ ਵੀ ਸਾਨੂੰ ਐਤਕੀਂ ਛੇਵਾਂ ਸਾਲ ਆ ਬੀਜ ਕਰਦੇ ਨੇ। ਤੁਸੀਂ ਵੇਖ ਸਕਦੇ ਹੋ ਇੱਥੇ ਪਹਿਲਾਂ ਗਿਆਰਾਂ ਇੱਕੀ ਝੋਨਾ ਸੀ, ਤੇ ਹੁਣ ਪਰਾਲੀ ਬਾਅਦ ਹੈਪੀ ਸੀਡਰ ਨਾਲ ਕੀਤੀ। ਮੁੱਢ ਤਾਂ ਹਾਈਟ ਤਾਂ ਝੋਨੇ ਨਿੱਕੀ ਸੀ, ਮੁੱਢ ਤਾਂ ਨਿੱਕੇ ਰਹਿ ਗਏ, ਤਾਂ ਪਰਾਲੀ ਤੁਸੀਂ ਵੇਖ ਸਕਦੇ ਹੋ। ਤੇ ਅੱਜ ਸਪਰੇਅ ਕੀਤੀ ਹੈ ਤੇ ਪਹਿਲਾਂ ਪਾਣੀ ਲਾ ਕੇ ਸਪਰੇਅ ਕਰਤੀ ਹੈ। ਤੇ ਹੋਰ ਜੇ ਝਾੜ ਦੀ ਗੱਲ ਕਰੀਏ ਤਾਂ ਸਾਨੂੰ ਇਹਨੇ ਵੱਧ ਤੋਂ ਵੱਧ ਝਾੜ ਉਨੱਤੀ ਕੁਇੰਟਲ ਤੱਕ ਦਿੱਤਾ ਜੀ। ਤੁਸੀਂ ਮੇਰੇ ਪਹਿਲਾਂ ਵੀਡੀਓ ਵੇਖ ਵੇਂਹਦੇ ਹੋਵੋਗੇ ਕਿ ਕਿੰਨਾ ਕੁ ਇਹਨੇ ਝਾੜ ਦਿੱਤਾ, ਕਿਉਂਕਿ ਮੈਂ ਹਰ ਵੀਡੀਓ ਸਾਂਝੀ ਕੀਤੀ ਕਿ ਹੋਰ ਐਵਰੇਜ ਝਾੜ ਦਾ ਪੰਜੀ ਕੁਇੰਟਲ ਤੱਕ ਰਿਹਾ ਵਾ। ਸੋ ਤੁਸੀਂ ਵੇਖ ਸਕਦੇ ਹੋ। ਤੇ ਇਸ ਵਾਰ ਅਸੀਂ ਦਸ ਏਕੜ ਦੀ ਜਗ੍ਹਾ ਦੇ ਵਿੱਚ ਲਗਾਈ ਹੈ, ਤੇ ਦੋ ਵੈਰਾਈਟੀਆਂ ਹੋਰ ਲਗਾਈਆਂ ਨੇ, ਤਿੰਨ ਸੌ ਸਤਾਈ ਤੇ ਅੱਠ ਸੌ ਛੱਬੀ, ਉਹ ਵੀ ਦਸ ਦਸ ਏਕੜ ਲਗਾਈਆਂ ਨੇ। ਤੇ ਪਹਿਲਾਂ ਉਹਨਾਂ ਦੀ ਵੀਡੀਓ ਸਾਂਝੀਆਂ ਕੀਤੀਆਂ ਸੀ, ਤੇ ਇਸ ਵਾਰ ਕੋਈ ਕੰਮ ਕਰਕੇ ਇੱਕ ਸੌ ਸਤਾਸੀ ਬੀਜ ਦੀ ਅੱਜ ਪਹਿਲੀ ਵੀਡੀਓ ਸਾਂਝੀ ਕਰ ਰਿਹਾ ਵਾਂ। ਸੋ ਅੱਜ ਪੰਜੀ ਦਿਨ ਦੀ ਕਣਕ ਹੋ ਚੁੱਕੀ ਹੈ, ਤਾਂ ਇਹਦੀਆਂ ਫਿਰ ਵੀਡੀਓ ਮੈਂ ਸਾਂਝੀ ਕਰਾਂਗਾ ਕਿ ਜਦੋਂ ਇਹਨੂੰ ਯੂਰੀਆ ਪਾਵਾਂਗੇ ਕਿੰਨੀ ਗਰੋਥ ਕੀਤੀ ਹੈ। ਤੁਸੀਂ ਅੱਜ ਇਹਦੀ ਗਰੋਥ ਵੇਖ ਸਕਦੇ ਹੋ ਕਿ ਪੰਜੀਆਂ ਦਿਨਾਂ ਦੀ ਕਣਕ ਦੀ ਗਰੋਥ ਕਿ ਕਿੰਨੀ ਜੀ। ਤੇ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਸੀ, ਤੁਸੀਂ ਝੋਨੇ ਦੇ ਵਿੱਚ ਬੁੱਥੇ ਵੇਖ ਸਕਦੇ ਹੋ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।